ਕਲਕੱਤਾ ਦੇ ਇੱਕ ਹਸਪਤਾਲ ਦੇ ਵਿੱਚ ਟ੍ਰੇਨੀ ਡਾਕਟਰ ਦੇ ਨਾਲ ਰੇਪ ਅਤੇ ਮਰਡਰ ਮਾਮਲੇ ਨੂੰ ਲੈ ਕੇ ਅੱਜ ਪੰਜਾਬ ਭਰ ਵਿੱਚ ਡਾਕਟਰਾਂ ਅਤੇ ਮੈਡੀਕਲ ਸਟੂਡੈਂਟਾਂ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਸੇ ਲੜੀ ਦੇ ਵਿੱਚ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਬਾਹਰ ਵੀ ਅੱਜ ਡਾਕਟਰਾਂ ਅਤੇ ਮੈਡੀਕਲ ਸਟੂਡੈਂਟਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹਨਾਂ ਮੈਡੀਕਲ ਸਟੂਡੈਂਟਸ ਤੇ ਡਾਕਟਰਾਂ ਵੱਲੋਂ ਬਾਹਾਂ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ ਪੱਛਮ ਬੰਗਾਲ ਦੀ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਇਨਸਾਫ ਦੀ ਮੰਗ ਕੀਤੀ ਗਈ। ਇਸ ਦੌਰਾਨ ਉਹਨਾਂ ਕਿਹਾ ਕਿ Federation of All India Resident Doctor Association ਦੇ ਕਹਿਣ ਤੇ ਅੱਜ ਦੇਸ਼ ਭਰ ਵਿੱਚ ਡਾਕਟਰਾਂ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਜਿਹੜਾ ਕਲਕੱਤਾ ਵਿੱਚ ਘਟਨਾ ਹੋਈ, ਉਸ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਅਤੇ ਉਸ ਦੇ ਕਾਤਲਾਂ ਨੂੰ ਜਲਦ ਤੋਂ ਜਲਦ ਸਜ਼ਾ ਦਿਵਾਉਣ ਦੀ ਮੰਗ ਵੀ ਕੀਤੀ ਜਾ ਰਹੀ ਹੈ।
जैसा कि न्यूज़ में आ रहा था और आप सबको पता होगा कि आरजीकर मेडिकल कॉलेज, जो कोलकाता में कॉलेज है, काफ़ी बड़ा गवर्नमेंट कॉलेज है, वहाँ पर चेस्ट एंड टी बी की सेकेंड ईयर रेसिडेंट को के साथ जो हुआ है वो बिल्कुल ही शर्मनाक एक घटना है और हम उसका सपोर्ट करने के लिए खड़े हैं कि we want justice for her। हमें उसके लिए जस्टिस चाहिए, हम उसका सपोर्ट कर रहे हैं कि जो भी उनकी पोस्टमार्टम रिपोर्ट्स आई या जो भी आई वो बहुत ही शर्मनाक है। एक डॉक्टर के साथ जो कि अपनी ड्यूटी पे थी और अपना अपना कर्तव्य पूरा कर रही थी, उनके साथ ऐसा हुआ है, ये हमारे लिए बहुत ही शर्मनाक घटना है।
क्या शाम को कैंडल मार्च भी निकाला जाएगा?
बिल्कुल बिल्कुल, हमारा शाम का प्लान है कैंडल मार्च का और ये हमारा अभी हमने प्रोटेस्ट से स्टार्ट करा है। अगर हमें हमारी बात, हमारी मांगें नहीं पूरी होती है, हमारी बात नहीं सुनी जाती है, फिर हम इस प्रोटेस्ट को और एक आ, मतलब फर्दर लेवल पे भी लेकर जाएंगे। मेरे हिसाब से सुरक्षा बिल्कुल दी जानी चाहिए। अगर आप सोचो, आप कह रहे हो कि वुमेन एम्पावरमेंट होनी चाहिए, लोगों को, लड़कियों को आगे बढ़ाना चाहिए, पर लड़कियां आगे बढ़ रही हैं और आज हमें बिल्कुल नहीं डर लगता कि हम रात को रात रात भर ड्यूटियां करते हैं, छत्तीस छत्तीस घंटे की ड्यूटी होती है, पर जब ऐसी कोई घटना सामने आती है तो हमारा भी दिल दहल जाता है, हमें भी डर लगता है कि कल होकर कहीं हमारे साथ ऐसा ना हो जाए। तो डर तो बिल्कुल बना हुआ है और प्रोटेक्शन देनी चाहिए, क्योंकि जब तक आप उस चीज़ को प्रोटेक्ट नहीं करोगे और वो प्रोटेक्शन नहीं दोगे तो हमारा डर बना रहेगा। जबकि हमें फिर भी बहुत प्रोटेक्शन मिली हुई है और हम फिर भी और डिमांड करते हैं कि हमें और दी जाए ताकि ये ऐसी कोई घटना किसी के साथ भी ना हो, क्योंकि वो भी किसी की बहन थी, किसी के घर की बेटी थी, ये कभी किसी के साथ नहीं होना चाहिए।
ਇਹ ਜਿਹੜੀ ਚੀਜ਼ ਕਰਕੇ ਹੋ ਰਿਹਾ ਹੈ, ਇਹ ਬਹੁਤ ਜ਼ਰੂਰੀ ਹੈ ਆਪਣੀ ਸਰਕਾਰ ਜਾਂ ਆਪਣੇ ਸਾਰੇ ਸਮਾਜ ਨੂੰ ਪਤਾ ਦੱਸਣ ਨੂੰ ਕਿ ਕੀ ਵਰਕ ਪਲੇਸ ਦੇ ਐਥਿਕਸ ਹੋਣੇ ਚਾਹੀਦੇ ਆ, ਜੋ ਹੋਣਾ ਚਾਹੀਦਾ ਕੰਮ, ਕਿੰਨੀ ਸੇਫਟੀ ਆ ਵੂਮਨ ਦੀ ਜਿਹੜੀ ਜ਼ਰੂਰੀ ਆ ਇੱਥੇ, ਉਹ ਵੀ ਡਾਕਟਰ ਦੀ ਜਿਹੜੀ ਇੱਥੇ ਸਾਰੇ ਮਰੀਜ਼ਾਂ ਨੂੰ ਠੀਕ ਕਰਦੀ ਹੈ। ਤੇ ਇਹ ਬਹੁਤ ਗਲਤ ਹੈ ਜੋ ਹੋਇਆ, ਇਹ ਨਹੀਂ ਹੋਣਾ ਚਾਹੀਦਾ।
ਬੜੀ ਮੰਦਭਾਗੀ ਘਟਨਾ ਹੋਈ ਹੈ ਵੈਸਟ ਬੰਗਾਲ 'ਚ। ਇੱਕ ਜਿਹੜੀ ਜੇ ਆਰ ਸਟੂਡੈਂਟ ਸੀ, ਉਹਦੇ ਨਾਲ ਰੇਪ ਤੇ ਉਸ ਤੋਂ ਬਾਅਦ ਮਰਡਰ ਹੋਇਆ, ਠੀਕ ਹੈ। ਤੇ ਅਸੀਂ ਜਿਹੜੇ ਸਾਡੇ ਜੇ ਆਰ ਹੈਗੇ, ਸਾਡੇ ਸਟੂਡੈਂਟ ਹੈਗੇ ਆ, ਤੇ ਉਸ ਘਟਨਾ ਦੇ ਦੇ ਅਗੇਂਸਟ ਇਹ ਸਾਰੇ ਆਪਣਾ ਆਪਣੇ ਪ੍ਰੋਟੈਸਟ ਕਰਦੇ ਪਏ ਆ ਤੇ ਐਜ਼ ਅ ਟੀਚਰ ਐਸੋਸੀਏਸ਼ਨ ਪੂਰੇ ਪੰਜਾਬ ਦੀ ਇਹਨਾਂ ਦੇ ਨਾਲ ਆ, ਠੀਕ ਹੈ। ਅਸੀਂ ਵੀ ਇਹਨਾਂ ਦੇ ਨਾਲ ਪੂਰੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਠੀਕ ਹੈ। ਹਰ ਹਰ ਜਿਹੜਾ ਸਟੂਡੈਂਟ ਹੈ, ਕੋਈ ਵੀ ਜਿਹੜਾ ਡਾਕਟਰ ਹੈ, ਭਾਵੇਂ ਉਹ ਸੀਨੀਅਰ ਡਾਕਟਰ ਹੈ, ਭਾਵੇਂ ਜੂਨੀਅਰ ਡਾਕਟਰ ਹੈ, ਭਾਵੇਂ ਸਟੂਡੈਂਟ ਹੈ, ਉਹਦੀ ਸਿਕਿਉਰਿਟੀ ਸਭ ਤੋਂ ਪਹਿਲਾਂ ਜ਼ਰੂਰੀ ਹੈ। ਤੇ ਅਸੀਂ ਨਾਲ ਨਾਲ ਆਪਣੇ ਕਾਲਜ ਅਥਾਰਟੀ ਨੂੰ ਵੀ ਤੇ ਨਾਲ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਇਹਨਾਂ ਦੀ ਸਟੂਡੈਂਟਸ ਦੀ ਤੇ ਨਾਲ ਡਾਕਟਰਸ ਦੀ, ਸੀਨੀਅਰ ਜੂਨੀਅਰ ਡਾਕਟਰਸ ਦੀ ਜਿਹੜੀ ਸਿਕਿਉਰਿਟੀ ਨੂੰ ਜਿਹੜੀ ਪ੍ਰਾਈਮ ਇੰਪੋਰਟੈਂਸ ਦਿੱਤੀ ਜਾਵੇ।
ਪ੍ਰੋਟੈਸਟ ਇੱਕ ਪੀਸਫੁਲ ਪ੍ਰੋਟੈਸਟ ਹੈਗਾ ਜਿਹਨੂੰ ਅਸੀਂ ਅੱਗੇ ਆਪਣੇ ਅਸ- ਅਸੀਂ ਇਨਸਾਫ ਲੈਣਾ ਹੈ। ਅਸੀਂ ਨਹੀਂ ਚਾਹੁੰਦੇ ਵੀ ਡਾਕਟਰਾਂ ਦੇ ਖਿਲਾਫ ਇਸ ਤਰ੍ਹਾਂ ਦੇ ਜਿਹੜੇ ਨੇ ਇਸ ਤਰ੍ਹਾਂ ਦੇ ਜਿਹੜੇ ਨੇ ਉਹ ਅੱਤਿਆਚਾਰ ਹੋਣ। ਡਾਕਟਰੀ ਪ੍ਰੋਫੈਸ਼ਨ ਇੱਕ ਬਹੁਤ ਨੋਬਲ ਪ੍ਰੋਫੈਸ਼ਨ ਹੈਗਾ। ਲੋਕੀ ਡਾਕਟਰ ਨੂੰ ਰੱਬ ਮੰਨਦੇ ਨੇ ਤੇ ਰੱਬ ਦੇ ਖਿਲਾਫ ਕੋਈ ਇੱਦਾਂ ਅੱਤਿਆਚਾਰ ਨਹੀਂ ਕਰ ਸਕਦਾ। ਇਹ ਗੱਲ ਜਿਹੜੀ ਹੈ ਬਹੁਤ ਬੁਰੀ ਹੈ ਤੇ ਇੱਕ ਸੈਕਜੂਅਲ ਅਸੌਲਟ ਹੋਣਾ ਇਹ ਉਸ ਤੋਂ ਵੀ ਸ਼ਰਮਨਾਕ ਗੱਲ ਹੈ। ਦੇਖੋ, ਜਿਹੜਾ ਕੋਈ ਵਿਅਕਤੀ ਅ, ਲੋ ਲੋਕਾਂ ਦੀ ਸੇਵਾ ਕਰ ਰਿਹਾ ਹੈ, ਉਸ ਦੇ ਨਾਲ ਇਹ ਚੀਜ਼ ਹੋਵੇ ਤੇ ਮੈਨੂੰ ਲੱਗਦਾ ਉਹਦੀ ਸਜ਼ਾ ਘੱਟ ਤੋਂ ਘੱਟ ਦਸ ਸਾਲ ਦੀ ਸਜ਼ਾ ਜਾਂ ਫਾਂਸੀ ਤੇ ਬਣਦੀ ਹੈ, ਕਿਉਂਕਿ ਰ- ਦੇਖੋ, ਲੋਕ ਡਾਕਟਰ ਜਿਹੜੇ ਹੈ ਉਹ ਲੋਕਾਂ ਦੀ ਸੇਵਾ ਕਰਦੇ ਹੈ। ਕਿਸੇ ਦਾ ਦਰਦ ਜਾਂ ਜਿਹਨੂੰ ਉਹਨੂੰ ਦੂਰ ਕਰਨਾ ਇੱਕ ਬਹੁਤ ਹੀ ਨੋਬਲ ਕੰਮ ਹੈ ਤੇ ਇਸ ਚੀਜ਼ ਨੂੰ ਜੇ ਡਾਕਟਰਾਂ ਦੇ ਖਿਲਾਫ ਜੇ ਤੁਸੀਂ ਹੋ ਜਾਓਗੇ, ਡਾਕਟਰਾਂ ਦੇ ਖਿਲਾਫ ਸੈਕਜੂਅਲ ਅਸੌਲਟ ਹੋਣਗੇ ਤੇ ਇੱਕ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਜੀ ਸਰ, ਕਿਉਂਕਿ ਰੈਜ਼ੀਡੈਂਟ ਚੌਵੀ ਘੰਟੇ ਜਿਹੜੇ ਆਪਣੇ ਘਰ ਕੰਮ ਕਰਦੇ ਨੇ, ਉਹ ਆਪਣੀ ਫੈਮਲੀਜ਼ ਨੂੰ ਛੱਡ ਕੇ ਲੋਕਾਂ ਦੀ ਸੇਵਾ ਕਰਦੇ ਨੇ, ਜਿਹੜੇ ਗਰੀਬ ਲੋਕ ਨੇ ਉਹਨਾਂ ਦੀ ਸੇਵਾ ਕਰਦੇ ਨੇ ਤੇ ਮਤਲਬ ਉਹ ਟਵੰਟੀ ਫੋਰ ਸੈਵਨ ਆਪਣੀ ਫੈਮਲੀਜ਼ ਤੋਂ ਕਈ ਦੂਰ ਆਉਂਦੇ ਨੇ, ਕਈ ਮਤਲਬ ਹੋਸਟਲ ਦੇ ਵਿੱਚ ਵੀ ਰਹਿੰਦੇ ਨੇ ਤੇ ਹੋਸਟਲ ਵਿੱਚ ਵੀ ਜ਼ਰੂਰੀ ਨਹੀਂ ਹੈਗਾ ਵੀ ਖਾਣਾ ਉਹਨਾਂ ਨੂੰ ਮਿਲਦਾ ਨਹੀਂ ਮਿਲਦਾ। ਕਦੇ ਕਦੇ ਬਿਨਾਂ ਡਿਨਰ ਤੋਂ ਵੀ ਉਹ ਬਿਨਾਂ ਖਾਣਾ ਖਾਧਿਆਂ ਵੀ ਉਹ ਸਾਰਾ ਦਿਨ ਲੋਕਾਂ ਦੀ ਸੇਵਾ ਕਰਦੇ ਨੇ ਤੇ ਇਹ ਜਿਹੜੀ ਚੀਜ਼ ਹੈਗੀ ਹੈ ਬਹੁਤ ਜ਼ਰੂਰੀ ਹੈ। ਡਾਕਟਰ ਦੀ ਸੁਰੱਖਿਆ is must. ਜੇਕਰ ਡਾਕਟਰ ਸੁਰੱਖਿਅਤ ਨਹੀਂ ਹੋਣਗੇ ਤੇ ਅਸੀਂ ਕੀ ਮੰਨ ਸਕਦੇ ਵੀ ਆਮ ਲੋਕ ਦੀ ਕਿੱਦ- ਕਿੱਦਾਂ ਉਹਨਾਂ ਦੀ ਸਿਕਿਉਰਿਟੀ ਹੋਏਗੀ?
ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਅਸੀਂ ਇਨਸਾਫ ਲੈਣ ਦੇ ਲਈ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਉਹਨਾਂ ਨੇ ਕਿਹਾ ਕਿ ਡਾਕਟਰ ਲੋਕਾਂ ਦੀ ਸੇਵਾ ਕਰਦੇ ਨੇ ਅਤੇ ਉਲਟਾ ਉਹਨਾਂ ਦੇ ਨਾਲ ਹੀ ਅਜਿਹੇ ਘਿਨਾਉਣੇ ਕੰਮ ਹੋ ਰਹੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਡਾਕਟਰ ਹੀ ਸੁਰੱਖਿਅਤ ਨਹੀਂ ਹਨ ਤੇ ਆਮ ਲੋਕਾਂ ਦਾ ਕੀ ਹਾਲ ਹੋਵੇਗਾ। ਉਹਨਾਂ ਕਿਹਾ ਕਿ ਇਸ ਦੇ ਰੋਸ ਵਜੋਂ ਅੱਜ ਸ਼ਾਮ ਨੂੰ ਕੈਂਡਲ ਮਾਰਚ ਵੀ ਕੱਢਿਆ ਜਾਵੇਗਾ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਜਦੋਂ ਤੱਕ ਮ੍ਰਿਤਕ ਡਾਕਟਰ ਨੂੰ ਇਨਸਾਫ ਨਹੀਂ ਮਿਲ ਜਾਂਦਾ, ਸਾਡਾ ਇਹ ਪ੍ਰਦਰਸ਼ਨ ਲਗਾਤਾਰ ਜਾਰੀ ਰਹੇਗਾ। ਇਸ ਦੌਰਾਨ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਕੇਂਦਰ ਸਰਕਾਰ ਦੇ ਅੱਗੇ ਇਸ ਪੂਰੇ ਮਾਮਲੇ ਦੀ CBI ਜਾਂਚ ਕਰਨ ਦੀ ਮੰਗ ਵੀ ਰੱਖੀ। Bureau report, Jagbani T V.